ਤਾਂ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਲੁਧਿਆਣਾ ਦੇ ਵਿੱਚ ਸਥਿਤ ਜਿਹੜਾ ਹਲਵਾਰਾ ਏਅਰਪੋਰਟ ਹੈ, ਅਗਲੇ ਮਹੀਨੇ ਤੋਂ ਇਹਦੇ ਵਿੱਚ ਉਡਾਣਾਂ ਸ਼ੁਰੂ ਹੋ ਸਕਦੀਆਂ ਨੇ। ਸੋ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸ਼੍ਰੀ ਨਰਿੰਦਰ ਮੋਦੀ, ਇਹਨਾਂ ਦੇ ਵੱਲੋਂ ਇੱਕ ਫਰਵਰੀ ਨੂੰ ਜਲੰਧਰ ਦੇ ਵਿੱਚ ਸਥਿਤ ਆਦਮਪੁਰ ਏਅਰਪੋਰਟ ਤੋਂ ਹਲਵਾਰਾ ਏਅਰਪੋਰਟ ਦਾ ਵਰਚੁਅਲ ਉਦਘਾਟਨ ਕੀਤਾ ਸੀ। ਤਾਂ ਸ਼ੁਰੂਆਤੀ ਦੌਰ ਦੇ ਵਿੱਚ ਏਅਰਪੋਰਟ ਅਥਾਰਟੀ ਆਫ ਇੰਡੀਆ ਦੇ ਵੱਲੋਂ ਇਹਨਾਂ ਉਡਾਣਾਂ ਨੂੰ ਚਲਾਉਣ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ। ਏਅਰਲਾਈਨਸ ਦੇ ਪ੍ਰਸਤਾਵ ਮੁਤਾਬਕ ਹਲਵਾਰਾ ਏਅਰਪੋਰਟ ਤੇ ਦਿੱਲੀ ਤੋਂ ਪਹਿਲੀ ਫਲਾਈਟ ਹੈ ਜਿਹੜੀ ਸਵੇਰੇ ਸੱਤ ਵਜੇ ਲੈਂਡ ਕਰੇਗੀ। ਇਸ ਤੋਂ ਬਾਅਦ ਸਵੇਰੇ ਸੱਤ ਵੱਜ ਕੇ ਚਾਲੀ ਮਿੰਟ ਤੇ ਲੁਧਿਆਣਾ ਤੋਂ ਦਿੱਲੀ ਲਈ ਫਲਾਈਟ ਹੈ ਜਿਹੜੀ ਰਵਾਨਾ ਹੋਵੇਗੀ। ਸ਼ੁਰੂਆਤੀ ਪੜਾਅ ਦੇ ਵਿੱਚ ਹਰ ਰੋਜ਼ ਲੁਧਿਆਣਾ ਤੋਂ ਦਿੱਲੀ ਤੇ ਦਿੱਲੀ ਤੋਂ ਲੁਧਿਆਣਾ ਦੋ ਫਲਾਈਟਾਂ ਨੇ ਜਿਹੜੀਆਂ ਉਹ ਚਲਾਈਆਂ ਜਾਣਗੀਆਂ। ਇਸ ਤੋਂ ਬਾਅਦ ਦੇਸ਼ ਦੇ ਹੋਰ ਰਾਜਾਂ ਲਈ ਵੀ ਫਲਾਈਟਾਂ ਨੂੰ ਮਨਜ਼ੂਰੀ ਦਿੱਤੀ ਜਾਊਗੀ। ਤੇ ਗੱਲ ਕਰੀਏ ਅੰਤਰਰਾਸ਼ਟਰੀ ਫਲਾਈਟਾਂ ਦੀ, ਤਾਂ ਇਹਨਾਂ ਦੀਆਂ ਉਡਾਨਾਂ ਭਰਨ ਦੇ ਵਿੱਚ ਹਜੇ ਦੋ ਸਾਲ ਜਾਂ ਫਿਰ ਇਸ ਤੋਂ ਵੱਧ ਦਾ ਸਮਾਂ ਲੱਗ ਸਕਦਾ ਹੈ। ਤਾਂ ਇਹ ਫਲਾਈਟਾਂ ਸ਼ੁਰੂ ਹੋਣ ਦੇ ਨਾਲ ਹੁਣ ਜਿਹੜਾ ਦਿੱਲੀ ਤੋਂ ਲੁਧਿਆਣਾ ਤੱਕ ਦਾ ਸਫ਼ਰ ਹੈ, ਉਹ ਇੱਕ ਘੰਟਾ ਵੀਹ ਮਿੰਟ ਦਾ ਰਹੂਗਾ। ਟਿਕਟ ਦੀ ਕੀਮਤ ਦੀ ਗੱਲ ਕਰੀਏ ਤਾਂ ਅਠਾਈ ਸੌ ਰੁਪਏ ਤੋਂ ਲੈ ਕੇ ਪੈਂਤੀ ਸੌ ਦੇ ਕਰੀਬ ਇਹ ਅਨੁਮਾਨਿਤ ਹੈ ਇਹ ਟਿਕਟ ਦਾ ਰੇਟ ਹੋ ਸਕਦਾ ਹੈ। ਫਿਲਹਾਲ ਜਿਹੜੇ ਟਿਕਟ ਦੇ ਸਹੀ ਰੇਟ ਨੇ ਉਹ ਤੈਅ ਨਹੀਂ ਹੋਈ। ਤੇ ਫਲਾਈਟ ਚੜ੍ਹਨ ਵਾਸਤੇ ਯਾਤਰੀਆਂ ਨੂੰ ਘੱਟੋ ਘੱਟ ਦੋ ਘੰਟੇ ਪਹਿਲਾਂ ਏਅਰਪੋਰਟ ਪਹੁੰਚਣਾ ਲਾਜ਼ਮੀ ਹੋਵੇਗਾ। ਤਾਂ ਇਹ ਜਾਣਕਾਰੀ ਆਈ ਆ ਹੁਣ ਤੱਕ ਦੀ ਲੁਧਿਆਣਾ ਦੇ ਵਿੱਚ ਪੈਂਦੇ ਹਲਵਾਰਾ ਏਅਰਪੋਰਟ ਦੀ। ਬਾਕੀ ਅੱਗੇ ਜੋ ਜਿਵੇਂ ਜਾਣਕਾਰੀ ਆਊ, ਸਮੇਂ ਸਿਰ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਹੋਰ ਜਾਣਕਾਰੀ ਲਈ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ।